ਧੰਨਵਾਦ। ਹਾਂ ਹੈ ਨੌਜਵਾਨ ਬੂਰੀਆ।
ਗੈਰੀ ਭੁੱਲਰ ਜੀ ਦਾ ਧੰਨਵਾਦ ਹੈ ਤੇ ਨਾਲ ਜਤਿੰਦਰ ਜੌਲ ਦਾ ਤੇ ਨਾਲ ਸੁੱਖ ਵੱਡੇ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਲਾ ਇਧਰ ਪਾਸੇ ਬੂਰੀਆ ਤੇ ਦੂਸਰੇ ਪਾਸੇ ਆਹ ਦੇਖਦਾ ਵੀ ਹਰਿਆਣੇ ਵਾਲਾ ਸ਼ੀਲੂ, ਆਹ ਕਮਾਲ ਦਾ ਜੱਫਾ ਲਾਉਂਦਾ ਹੋਇਆ ਵੀ ਉਹ ਪਲੰਟੀ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ।
ਅਜੀਤ ਸਿੰਘ ਨਡਾਲਾ ਆਇਆ ਹੋਇਆ ਹੈ, ਪਰ ਨਡਾਲੇ ਦੇ ਵਿੱਚ ਵੀ ਵੱਡਾ ਕੱਪ ਕਰਵਾਉਂਦਾ ਹੈ, ਵੱਡਾ ਨਾਮ ਹੈ ਇਸ ਇਲਾਕੇ ਦੇ ਵਿੱਚ। ਦਲਜੀਤ ਨਡਾਲੇ ਦਾ ਵੀ ਧੰਨਵਾਦ ਹੈ। ਆ ਸ਼ੀਲੂ ਹੈ ਮੇਰੇ ਵੀਰੋ, ਪਾਲੀ ਤੇ ਸ਼ੀਲੂ ਦੇ ਦਰਮਿਆਨ ਟੱਕਰ ਸਿਰੇ ਦੀ, ਸਿਰੇ ਦੀ, ਨੰਬਰ ਪਾਲੀ ਦਾ।
ਸੋਨੀ ਫੱਕਰ ਚੰਡੇ ਲਈ ਪੰਜ ਹਜ਼ਾਰ ਰੁਪਈਆ ਘੁੰਮਣ ਬ੍ਰਦਰਜ਼ ਮਾਨ ਸਨਮਾਨ ਕਰ ਰਹੇ ਨੇ। ਗੁਰਦੇਵ ਘੁੰਮਣ ਜੀ ਤੇ ਧੀਰਾ ਘੁੰਮਣ ਜੀ ਆਪਣੇ ਭਤੀਜੇ ਨੂੰ ਲੱਖ ਰੁਪਈਏ ਦੇ ਨਾਲ ਸਨਮਾਨ ਦਿੱਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਅਗਲੀ ਰੇਡ ਆਪਾਂ ਜੁੜੀ ਫਿਰ ਮੈਦਾਨ ਦੇ ਨਾਲ, ਬਾਅਦ ਚੋਟੀ ਦਾ ਫਾਈਨਲ। ਹਰਿਆਣੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ ਕਰਾਉਂਦਾ ਈਲੂ ਈਲੂ, ਹੁਣ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ ਹੋਈ ਬਈ ਕਮਾਲ
ਪੁਆਇੰਟ ਦੇਸੀ ਫਰਮਾਣੇ ਵਾਲੇ ਦਾ ਪਾਉਣ ਦੇ ਲਈ ਵਾਧਾ ਹੋਇਆ ਹੈ ਬੇ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ। ਹਾਂ ਹੈ ਨੌਜਵਾਨ ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ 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 ਲੱਗਿਆ ਹੋਇਆ। ਬੱਲੇ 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 ਬੱਲੇ, ਸਿਰਾ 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 ਲਾਤਾ ਸ਼ੀਲੂ ਨੇ ਮੇਰੇ ਵੀਰੋ।
ਆਓ ਇਹ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ।
ਕੰਨਾਂ ਵਾਲਾ ਪਾਲੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ। ਵਾਟਰ ਬ੍ਰੇਕ ਤੋਂ ਬਾਅਦ ਮੁਕਾਬਲਾ ਸ਼ੁਰੂ ਹੋ ਗਿਆ ਹੈ। ਇਸ ਵੇਲੇ ਪਾਲੀ ਦੀ ਪਈ ਹੋ ਰੇਡ, ਹੁਣ ਕਮਲ, ਫਿਰ ਨੌਜਵਾਨ ਸ਼ੀਲੂ, ਐਨ ਬੜਾ ਸਟੈਮਨਾ ਏ, ਮੱਠੱਡਿਆਂ ਦੇ ਵਿੱਚ ਛੱਬੀ ਟੱਚ ਲੈ ਗਿਆ ਇਕੱਲੇ ਹੀ। ਆਓ ਪਾਲੀ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ
ਸ਼ਾਹਕੋਟ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਮੁਕਾਬਲਾ ਬਹੁਤ ਰੌਚਕ, ਬਹੁਤ ਦਿਲਚਸਪ। ਆ ਅਗਲੀ ਪਈ ਹੋਈ ਕਬੱਡੀ ਦੇ ਉੱਪਰ ਦੇਖਦੇ ਵੀ ਕੌਣ ਬੇ ਪਲੰਟੀ ਨਿਊਜ਼ੀਲੈਂਡ, ਖੂਬਸੂਰਤ ਦੇਸ਼। ਆਓ ਸ਼ੀਲੂ ਖੂਬਸੂਰਤ ਜਾਫੀ, ਹੁਣ ਟੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਪਈ ਹੋਈ ਦੇਸੀ ਦੀ ਕਬੱਡੀ, ਦੇਖਦੇ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ ਆ ਆ ਆ ਆ।
ਢਾਈ ਲੱਖ ਵਾਲਾ ਦੂਜਾ ਜੱਫਾ ਲਾ ਗਿਆ, ਢਾਈ ਲੱਖ ਵਾਲਾ ਦੂਜਾ ਜੱਫਾ ਲਾ ਗਿਆ ਮੁੰਡਾ।
ਤਿੰਨ ਹੋਰ ਲੱਗਾ ਤੇ ਫਿਰ ਢਾਈ ਲੱਖ ਆ ਵੱਡੇ ਮਾਨ ਸਨਮਾਨ। ਫਿਰ ਸ਼ੀਲੂ, ਸ਼ੀਲੂ ਤੇ ਬੂਰੀਆ, ਆ ਦੋ ਹਰਿਆਣੇ ਵਾਲੇ ਯੋਧੇ ਖੇਡ ਕਬੱਡੀ ਦੇ। ਅੱਜ ਦੇਖਦੇ ਵੀ ਬੱਲੇ ਬੱਲੇ ਹੋਈ ਪਈ ਕਬੱਡੀ, ਕਬੱਡੀ ਕਰਦਾ ਮੁੰਡਾ ਹੈ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ।
ਮੁੰਡੇ ਮੁੱਛ ਪੁੱਟ ਗੱਭਰੂ ਨੇ ਸੋਹਣੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿਲ ਨਹੀਂ ਵਟਾਉਂਦੇ ਮੁੰਡੇ ਸ਼ਹਿਰ ਪਟਿਆਲੇ ਦੇ, ਪਰ ਅੱਜ ਕਪੂਰਥਲੇ ਦੇ ਵਿੱਚ ਵੱਡੀਆਂ ਰੌਣਕਾਂ ਨੇ, ਉਖੜਦੇ ਪੈਰ। ਆਓ ਸ਼ੀਲੂ ਇਸ ਵੇਲੇ ਕੋਸ਼ਿਸ਼ ਕਰਦਾ ਹੈ ਤੇ ਪਾਲੀ ਤਗੜਾ ਨੰਬਰ ਜਿਹੜਾ ਹੈ। ਅਗਲੀ ਰੇਡ ਹੈ ਪਾਉਂਦਾ ਮਨਸੂਰ ਬਾਲ ਦੇ ਕੱਪ ਦਾ, ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ, ਧੁੰਮਾਂ ਪਾਉਂਦਾ ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ, ਐਨ ਲੋਕਾਂ ਦਾ ਚਿਹਰਾ ਖਿੜਦਾ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਰੇ। ਆਹ ਮੁੰਡਾ ਅੜ ਗਿਆ ਮੂਹਰੇ।
ਸਿਰਾ ਸਿਰਾ ਓਏ ਗੱਭਰੂ।
ਕਮਾਲ ਕਰਦਾ ਹੋਇਆ ਸ਼ੀਲੂ।
ਬੱਲੇ ਬੱਲੇ ਕਰਵਾਉਂਦਾ, ਤਿੰਨ ਲਾ ਗਿਆ ਮੇਰੇ ਇਕਵੰਜਾ ਹਜ਼ਾਰ ਦੇ। ਅੱਜ ਕਹਿੰਦੇ ਕਾਲੇ ਉਹਨਾਂ ਨੇ, ਕਾਲੇ ਸੋਮਲ ਉਹਨਾਂ ਨੇ, ਘੁੰਮਣ ਬ੍ਰਦਰ ਨੇ ਵੀ ਨੋਟਾਂ ਦਾ ਮੀਂਹ ਪਾਉਣ ਵਾਲੀ ਗੱਲ ਕੀਤੀ ਹੋਈ ਹੈ। ਸਾਹਮਣੇ ਪਈ ਹੋ ਰੇਡ ਫਰਮਾਨੇ ਵਾਲੇ ਦੇਸ਼ੀ ਦੀ, ਸ਼ੀਲੂ ਨਾਲ ਪੈ ਗਿਆ ਪੰਗਾ, ਹੋ ਗਿਆ ਮੂਰੇ, ਪਰ ਦੇਸੀ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੋਇਆ ਹੈ।
ਆਣੇ ਵਾਲਾ ਦੇਸੀ ਅਗਲੀ ਕਬੱਡੀ ਪਾ ਰਿਹਾ ਹੈ। ਵਾਹ, ਢਾਈ ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, ਤਿੰਨ ਲੱਖ ਹੋਊਗਾ। ਲੈ ਵੀ ਸ਼ੀਲੂ, ਇੱਕ ਜੱਫਾ ਰਹਿ ਗਿਆ, ਤਿੰਨ ਲੱਖ ਤੈਨੂੰ ਦਿੱਤਾ ਜਾਊਗਾ। ਸਾਡੇ ਹੈਪੀ ਯੂਕੇ, ਗਗਨ ਸੰਧੂ, ਬਾਜ਼ਮਾਨ, ਕਾਲਾ ਸਰਪੰਚ, ਘੁੰਮਣ ਬ੍ਰਦਰ ਤੇ ਸੁੱਖ। ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹਰਿਆਣੇ ਵਾਲਾ ਮੁੰਡਾ, ਇਹਨੇ ਵੀ ਕਮਾਲਾਂ ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ, ਇਹਦੇ ਵੀ ਰਿਕਾਰਡ ਬੋਲਦੇ ਨੇ। ਅੱਜ ਕੌਣ ਰਿਕਾਰਡ ਬਣਾਊਗਾ ਇਧਰੇ ਪਾਸੇ?
ਤਿੰਨ ਲੱਖ, ਤਿੰਨ ਲੱਖ, ਤਿੰਨ ਲੱਖ। ਸ਼ੀਲੂ ਜਿੱਤ ਗਿਆ।
ਦੇ ਪੰਜ ਜੱਫੇ ਹੋ ਗਏ। ਆਓ ਸ਼ੀਲੂ ਦੇ ਤਿੰਨ ਲੱਖ ਦੇ ਪੰਜ ਜੱਫੇ ਹੋ ਗਏ, ਹੋ ਗਿਆ ਤਿੰਨ ਨੂੰ ਦਾ ਲੈਮੀਨੇਸ਼ਨ ਹੋ ਗਿਆ, ਪਰ ਜੇ ਦੋ ਲਾ ਗਿਆ ਤੇ ਪੰਜ ਹੋ ਜਾਣਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ ਆ ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ ਦਾ ਮੁਕਾਬਲਾ। ਫਿਰ ਕਬੱਡੀ ਕਬੱਡੀ ਹੋਈ ਪਈ ਆ ਮੇਰੀ ਸਹੇ। ਕਮਾਲ ਕਰਦਾ ਮੁੰਡਾ। ਕਬੱਡੀ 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 ਕਬੱਡੀ।
ਇੱਕ ਨੰਬਰ ਸ਼ੀਲੂ ਦਾ।
ਰਹਿ ਗਿਆ ਰਹਿ ਗਿਆ। ਆਓ ਸੁੱਖ, ਮੁਬਾਰਕਾਂ ਨੇ ਤੁਹਾਨੂੰ ਸਾਰਿਆਂ ਨੂੰ, ਸੁੱਖ ਦਾ, ਗਗਨ ਦਾ, ਘੁੰਮਣ ਬ੍ਰਦਰ ਦਾ, ਬਾਜਮਾਨ ਦਾ। ਤੇ ਨਾਲ ਇੱਕੋ ਹੀ ਜੱਫਾ ਲਾ ਗਿਆ ਤੇ ਰੁਪਈਆ ਛੇ ਲੱਖ, ਛੇ ਲੱਖ ਦਿੱਤਾ ਜਾਊਗਾ। ਆਹ ਮਨਸੂਰ ਵਾਲ ਬੇੜ ਦੇ ਵਿੱਚ ਬਣਦੇ ਰਿਕਾਰਡ, ਰਿਕਾਰਡ ਵੱਖਰੇ ਬਣਦੇ ਨੇ। ਆਹ ਮੈਦਾਨ ਦੇ ਵਿੱਚ ਰੇਡ ਦੇਖਦੇ ਵੀ ਫਰਮਾਣੇ ਵਾਲਾ ਆਹ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਇੱਧਰ ਸ਼ੀਲੂ, ਸ਼ੀਲੂ, ਛੇ ਲੱਖ, ਛੇ ਲੱਖ ਦਾ ਜੱਫਾ ਆ ਲੱਗ ਪਾਉਗੇ ਨਹੀਂ?
ਛੇ ਲੱਖ।
ਆ ਬੱਲੇ ਬੱਲੇ ਹੋਈ ਪਈ।
ਏ ਨੰਬਰ ਧਾਵੀ ਦਾ ਹੈ, ਨੰਬਰ ਇਸ ਵੇਲੇ ਦੇਸੀ ਜੂ ਆਪੇ ਵੀ ਪਿੰਡ ਛੱਡਣਾ ਔਖਾ, ਛੱਡਣੇ ਔਖੇ
ਨਾਲੇ ਛੱਡਣੇ ਮਾਪੇ ਵੀ। ਛੇ ਲੱਖ, ਛੇ ਲੱਖ, ਆ ਛੇ ਲੱਖ।
ਸ਼ੀਲੂ ਛੇ ਲੱਖ ਜਿੱਤ ਗਿਆ।
ਜਿੱਤ ਗਿਆ ਛੇ ਲੱਖ। ਗਗਨ ਸੰਧੂ ਤੇ ਸੁੱਖ ਸੰਧੂ ਘੁੰਮਣ।